ਪੰਜਾਬ ਵਿਧਾਨ ਸਭਾ ਵਿੱਚ ਵਿਰੋਧੀ ਧਿਰ ਦੇ ਆਗੂ ਅਤੇ ਜ਼ਿਲ੍ਹਾ ਗੁਰਦਾਸਪੁਰ ਦੇ ਵਿਧਾਨ ਸਭਾ ਹਲਕਾ ਕਾਦੀਆਂ ਤੋਂ ਕਾਂਗਰਸੀ ਵਿਧਾਇਕ ਪ੍ਰਤਾਪ ਸਿੰਘ ਬਾਜਵਾ ਨੇ ਪੰਜਾਬ ਸਰਕਾਰ ਤੋਂ ਮੰਗ ਕੀਤੀ ਕਿ ਕਿਸਾਨਾਂ ਨੂੰ ਝੋਨੇ ਦੀ ਨਵੀਂ ਦੀ ਮਾਤਰਾ ਵਿੱਚ ਛੂੜ ਦੇਣੀ ਚਾਹੀਦੀ ਹੈ। ਇੱਕ ਬੈਠਕ ਤੋਂ ਬਾਅਦ ਪੱਤਰਕਾਰ ਨਾਲ ਗੱਲਬਾਤ ਕਰਦਿਆਂ ਪ੍ਰਤਾਪ ਸਿੰਘ ਬਾਜਵਾ ਨੇ ਕਿਹਾ ਕਿ ਇਸ ਵਾਰ بارشਾਂ ਬਹੁਤ ਹੋਈਆਂ ਹਨ। ਕਿਸਾਨਾਂ ਨੂੰ ਵੱਡੀ ਮੁਸੀਬਤ ਝਲਣੀ ਪਈ। ਫਸਲਾਂ ਦੇ ਨਾਲ-ਨਾਲ ਉਹਨਾਂ ਦੇ ਘਰ ਤੇ ਘਰਾਂ ਦਾ ਸਮਾਨ ਵੀ ਤਬਾਹ ਹੋ ਗਿਆ। ਫਸਲਾਂ ਦੇ ਵਿੱਚ ਹਜੇ ਵੀ ਕਈ-ਕਈ ਫੁੱਟ ਪਾਣੀ ਖੜਾ ਹੈ ਜਿਸ ਕਾਰਨ ਸੁੱਕਿਆ ਫਸਲਾ ਮੰਡੀ ਵਿੱਚ ਨਹੀਂ ਲਿਆਂਇਆ ਜਾ ਸਕਦੀਆਂ ਜੇਕਰ ਜ਼ਿਆਦਾ ਦਿਨ ਤੱਕ ਕਿਸਾਨ ਫਸਲਾਂ ਨੂੰ ਸੁਕਾਉਣ ਦੀ ਕੋਸ਼ਿਸ਼ ਕਰਦੇ ਹਨ ਤਾਂ ਉਹ ਕਾਲੀਆਂ ਪੈ ਜਾਣਗੀਆਂ ਜਿਸ ਨਾਲ ਕਿਸਾਨਾਂ ਦਾ ਹੋਰ ਨੁਕਸਾਨ ਹੋਵੇਗਾ ਉਹਨਾਂ ਮੰਗ ਕੀਤੀ ਕਿ ਪੰਜਾਬ ਸਰਕਾਰ ਨੂੰ ਕੇਂਦਰ ਸਰਕਾਰ ਨਾਲ ਗੱਲਬਾਤ ਕਰਕੇ ਕਿਸਾਨਾਂ ਦੀ ਫਸਲ 17% ਤੋਂ ਵੱਧ ਨਮੀ ਹੋਣ ਤੇ ਵੀ ਖਰੀਦਣੀ ਚਾਹੀਦੀ ਹੈ ਉਸ ਕੋ ਮੈਂ ਤੁਹਾਨੂੰ ਦੱਸਿਆ ਹੈ ਬਹੁਤ ਅਨਫੋਰਚੂਨੇਟ ਗੱਲ ਹੈ ਪੰਜਾਬ ਨੂੰ ਪਿਛਲੇ 2-3 ਸਾਲ ਤੋਂ ਲਗਾਤਾਰ ਅਸੀਂ ਵੇਖ ਰਿਹਾ ਹੈ ਅੱਜ ਤੋਂ ਜਿਹੜਾ ਪਿਛਲਾ ਝੋਨੇ ਦੀ ਫਸਲ ਵੀ ਸੀ ਤੁਹਾਨੂੰ ਪਤਾ ਗਵਰਨਮੈਂਟ ਪ੍ਰਪੇਅਰ ਦੀ ਉਹਦੇ ਵੀ ਝੋਨਾ ਰੋੜਿਆ ਵੱਡੇ ਪੇਮਾਨੇ ਤੇ ਲੁੱਟ ਹੋਈ ਤਿੰਨ ਤਿੰਨ 100 ਰੁਪਏ ਪ੍ਰੀ ਕਿੰਟਲ ਪਿੱਛੇ ਇਹਨਾਂ ਨੇ ਸਸਤਾ ਸਾਡਾ ਝੋਨਾ ਖਰੀਦਿਆ ਤੇ 3 ਤੋਂ 4 ਹਜ਼ਾਰ ਕਰੋੜ ਦਾ ਸਕੈਂਡਲ ਹੋਇਆ ਵਿਦਵਾਨ ਸਭਾ ਚ ਮੈਂ ਵੀ ਚੁੱਕਿਆ ਤ੍ਰਿਪਤ ਜੀ ਨੇ ਵੀ ਜ਼ਿਕਰ ਕੀਤਾ ਸੀ ਬਾੜਾ ਸਾਹਿਬ ਨੇ ਵੀ ਜ਼ਿਕਰ ਕੀਤਾ ਸੀ ਹੁਣ ਜੀ ਬਾਤ ਇਹ ਫੇਰ ਕਿਸਾਨਾਂ ਨੂੰ ਫੇਰ ਲੁੱਟਣ ਦਾ ਪ੍ਰੋਗਰਾਮ ਬਣਾ ਲਿਆ ਵੇਖੋ ਇੱਕ ਪਾਸੇ ਇੰਨੀ ਬਰਸਾਤ ਹੋਏ ਤੁਸੀਂ ਜਦੋਂ ਨਮੀ 17% ਰੱਖ ਦਿੱਤੀ ਹੈ ਤੇ ਇਸ ਟਾਈਮ ਤੇ ਨਮੀ ਘਟ ਤੋਂ ਘਟ 25 30% ਹੋ ਗਈ ਛੁੱਕਾ ਕਿੱਥੋਂ ਲਿਆਓਗੇ ਪੈ ਗਈਆਂ ਸਾਰੀਆਂ ਗੱਲੀਆਂ ਪਹਿਲੀ ਗੱਲ ਤੇ ਆਲਮੋਸਟ ਜਿਹੜਾ ਦਰਿਆਵਾਂ ਦੇ ਮਾਰ ਵਾਲਾ ਉਹ ਚੋਨਾ ਖਤਮ ਹੋ ਗਿਆ ਜੀ ਤੇ ਜਿਹੜਾ ਬਕਾਇਆ ਰਹਿ ਗਿਆ ਉਹਦੇ ਵਿੱਚ ਆ ਸ਼ਰਤ ਲਾ ਦਿੱਤੀ ਹੈ ਤੇ ਮੈਂ ਭਗਵੰਤਬਾਨ ਨੂੰ ਇਹ ਕਹਿਣਾ ਚਾਹਾਂਗਾ ਕਿ ਇਸ ਕਿਸਮ ਦੀਆਂ ਸ਼ਰਤਾਂ ਲਾ ਲਓ ਗਵਰਨਮੈਂਟ ਇਹ ਖੁੱਲਾ ਰੱਖੇ ਜੇ ਜੀ ਆਪਣੀ ਫਸਲ ਲੈ ਕੇ ਆ ਉਹਨਾਂ ਕੀ ਬਹੁਤ ਵੱਡਾ ਨੁਕਸਾਨ ਹੋਇਆ ਹੈ ਸੈਂਟਰ ਨਾਲ ਇਹ ਗੱਲ ਕਰਨ ਤੇ ਨਮੀ ਭਾਵੇਂ ਘਟੇ ਤੇ ਭਾਵੇਂ ਵਧੇ ਵੇਖੋ ਕਿਸਾਨ ਤੇ ਕੋਸ਼ਿਸ਼ ਕਰਦਾ ਕਿ ਸੁੱਕਾ ਹੀ ਹੈ ਪਰ ਜੇ ਇਸ ਟਾਈਮ ਗਿੱਲਾ ਹੈ ਤੇ ਉਹ ਜੇ ਜ਼ਿਆਦਾ ਦਿਨ ਬਾਹਰ ਰੱਖ ਲਾ ਤੇ ਵੈਸੇ ਹੀ ਕਾਲਾ ਹੋ ਜਾਣਾ ਅੰਦੇ ਤੇ ਤੁਹਾਨੂੰ ਪਤਾ ਬਿਵਾਰੀ ਸ਼ੁਰੂ ਹੋ ਗਈ ਪੱਤਿਆਂ ਨੂੰ ਪੈਣੀ ਚੋਨਾ ਬਹੁਤਾ ਗਾ ਲੱਗਿਆ ਤੇ ਜੇ ਜ਼ਿਆਦਾ ਦਿਨ ਸੁਕਾਣਗੇ ਤੇ ਵੈਸੇ ਹੀ ਕਾਲਾ ਹੋ ਜਾਏਗਾ ਕਿਸਾਨ ਤੇ ਇਹਨਾਂ ਪਹਿਲਾਂ ਹੀ ਮਾਰ ਦਿੱਤਾ ਆਲਰੇਡੀ ਤੁਸੀਂ ਵੇਖੋ ਜਿਸ ਤਰ੍ਹਾਂ ਫਲੱਡਸ ਦੇ ਵਿੱਚ ਜਿਹੜੀ ਸੈਂਟਰ ਦੀ ਤੇ ਸੂਬੇ ਦੀ ਆਪਸ ਵਿੱਚ ਤਾਲਮੇਲ ਨਾ ਚੈ ਤੇ ਸਿਉ ਨਾ ਹੋਣ ਕਰ ऑलरेडी ਪੰਜਾਬ ਸਫਰ ਕਰ ਰਿਹਾ ਕੋਈ ਅਗਲੀ ਸ਼ਰਤ ਲਾਤੀ ਇਹਦੇ ਵਿੱਚ ਵੀ ਇਹਨਾਂ ਦਾ ਬੇਸਿਕ ਅਜੰਡਾ ਲੁੱਟਣ ਦਾ ਹੀ ਹੈ ਕਿ ਜਦੋਂ ਕਿਸਾਨ ਕੋਰੇ ਆ ਕੋਈ ਨਹੀਂ ਇਸ ਟਾਈਮ ਡਿਸਟਲ ਸੇਲਸ ਹੋਣ ਗਿਆ ਉਹ ਕਹਿੰਨਗੇ ਚਲੋ ਯਾਰ ਖਰੀਦੋ ਜਿਸ ਮਰਜ਼ੀ ਰੇਟ ਤੇ ਖਰੀਦ ਲਓ ਆ ਹਾਲੇ ਸਰਕਾਰ ਦਾ ਦੇਖੋ ਕੇਂਦਰ ਤੇ ਆਲਰੇਡੀ ਐਂਟੀ ਪੰਜਾਬ ਮੈਂ ਤੇ ਅਪੀਲ ਭਗਵੰਤੂ ਨੂੰ ਹੀ ਕਰ ਸਕਣਾ ਇਹਦਾ ਕੰਮ ਹੈ ਉੱਥੇ ਜਾ ਕੇ ਬੈਠੇ ਮੈਂ ਤੇ ਮੈਨੂੰ ਲੱਗਦਾ ਇਹਦੇ ਕੰਟਰੋਲ 'ਚ ਵੀ ਕੋਈ ਚੀਜ਼ ਨਹੀਂ ਕੇਜਰੀਵਾਲ ਸਾਹਿਬ ਦਾ ਪ੍ਰੋਗਰਾਮ ਇਹੀ ਲੱਗਦਾ ਇਹਨਾਂ ਸਾਰਿਆਂ ਦਾ ਇਕੱਠੇ ਹੋ ਕੇ ਕਿ ਜੋ ਵੱਧ ਤੋਂ ਵੱਧ ਕਿਸਾਨ ਨੂੰ ਚੋੜਿਆ ਜਾ ਸਕਦਾ ਨਿਚੋੜੋ ਆਹੀ ਗੱਲ ਲੱਗਦੀ